ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਧਮੋਟ ਕਲਾਂ ਛੋਟੇ ਬੱਸ ਸਟੈਂਡ ਤੇ। ਸੋ ਆਪਾਂ ਲਗਭਗ ਸਾਰੇ ਜਾਣਦੇ ਜੀ ਇੰਟਰਨੈਟ ਕੈਫੇ ਵਾਲਾ ਵੀਰ ਜਸ਼ਮਨ। ਸੋ ਇਸ ਵੀਰ ਨੇ ਵੀ ਹੁਣ ਮੋਬਾਈਲਾਂ ਦੀ ਦੁਕਾਨ ਨਵੀਂ ਓਪਨ ਕਰ ਲਈ ਹੈ ਜੀ। ਮੋਬਾਈਲ ਅਸੈਸਰੀ ਦਾ ਸਾਰਾ ਸਮਾਨ ਤੁਹਾਨੂੰ ਇੱਥੇ ਮਿਲੂਗਾ ਬਹੁਤ ਘੱਟ ਰੇਟ ਤੇ। ਸੋ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਸੇਵਾ ਦਾ ਮੌਕਾ ਵੀਰੇ ਨੂੰ ਜ਼ਰੂਰ ਦਿਓ ਜੀ। ਤੇ ਅੱਜ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਨੇ ਜੀ ਤੇ ਨਗਰ ਨਿਵਾਸੀ ਸੰਗਤਾਂ ਬੜੀ ਅ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਜੀ। ਤੇ ਬਾਅਦ ਦੇ ਵਿੱਚ ਵੀਰੇ ਤੋਂ ਸਾਰੀ ਆਪਾਂ ਗਰਾਊਂਡ ਰਿਪੋਰਟ ਲਵਾਂਗੇ ਵੀ ਕਿਹੜੀ ਕਿਹੜੀ ਵੈਰਾਈਟੀ ਪਾਈ ਹੈ ਤੁਸੀਂ ਹਨਾ, ਕੀ ਕੀ ਰੇਟ ਨੇ, ਤੇ ਬਾਕੀ ਬਾਅਦ ਦੇ ਵਿੱਚ ਆਪਾਂ ਅਲੱਗ ਤੋਂ ਵੀਡੀਓ ਦੇ ਰਾਹੀਂ ਸਾਰੀ ਜਾਣਕਾਰੀ ਲਵਾਂਗੇ ਵੀਰੇ ਤੋਂ। ਸੋ ਅੱਜ ਦੀ ਵੀਡੀਓ 'ਚ ਆਪਣਾ ਇਹ ਸੀ ਵੀ ਅੱਜ ਓਪਨਿੰਗ ਹੋ ਚੁੱਕੀ ਹੈ ਜੀ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ, ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਪਿੰਡ ਧਮੋਟ ਛੋਟੇ ਬੱਸ ਸਟੈਂਡ ਤੇ ਭਾਜੀ ਇਸ ਵੀਰ ਦੇ ਬਿਲਕੁਲ ਸਾਹਮਣੇ।
ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਤਿਨ ਕੇ ਕਾਜ ਸਵਾਰਤਾ, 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 ਤਿਨ ਕੇ ਕਾਜ ਸਵਾਰਤਾ।